ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਉਲਟੀਆਂ ਸਿੱਧੀਆਂ ਹੀ ਸਲਾਈਆਂ ਬਣਾਉਣੀਆਂ ਨੇ ਤੇ ਬਹੁਤ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਏਗਾ। ਤੇ ਇਹ ਵਿੱਚ ਤੁਸੀਂ ਜਿੰਨੇ ਚਾਹੋ ਕੁੰਡੇ ਪਾ ਸਕਦੇ ਜੇ, ਕੁੰਡੇ ਪਾਉਣ ਦਾ ਕੋਈ ਨਹੀਂ ਆ, ਤੁਸੀਂ ਜਿੰਨੇ ਆਪਣੇ ਪ੍ਰੋਜੈਕਟ ਦੇ ਅਨੁਸਾਰ ਕੁੰਡੇ ਪਾਉਣੇ ਨੇ ਪਾ ਸਕਦੇ ਜੇ। ਬਹੁਤ ਹੀ ਸੌਖਾ ਡਿਜ਼ਾਈਨ ਆ। ਚਾਰ ਸਲਾਈਆਂ ਵਿੱਚ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਏਗਾ। ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਬਣਦਾ ਜਾਣਾ ਹੈ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਡਿਜ਼ਾਈਨ ਸਾਡਾ ਜਿਹੜਾ ਕਿਸ ਤਰ੍ਹਾਂ ਦਾ ਲੱਗਾ ਹੈ ਤੇ ਤੁਸੀਂ ਦੁਨੀਆ ਦੇ ਕਿਸ ਕੋਨੇ ਤੋਂ ਸਾਡੀ ਵੀਡੀਓ ਦੇਖਦੇ ਹੋ। ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਸਿੱਧੀਆਂ ਉਲਟੀਆਂ ਹੀ ਸਿਲਾਈਆਂ ਬਣਨੀਆਂ ਨੇ ਇਹਦੇ ਵਿੱਚ ਤੇ ਬਹੁਤ ਆਸਾਨੀ ਦੇ ਨਾਲ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੁੰਦਾ ਜਾਂਦਾ ਹੈ। ਤੇ ਨੀਚੇ ਤੁਸੀਂ ਬਾਰਡਰ ਜਿਹੜਾ ਕੋਈ ਨਾ ਕੋਈ ਜ਼ਰੂਰ ਬਣਾ ਲਓ। ਮੈਂ ਇੱਥੇ ਬਾਰਡਰ ਨਹੀਂ ਬਣਾਇਆ ਤੇ ਇਸ ਲਈ ਜਿਹੜਾ ਇਹ ਫੋਲਡ ਹੋ ਰਿਹਾ ਆ। ਨੀਚੇ ਪਹਿਲਾਂ ਕੋਈ ਵੀ ਤੁਸੀਂ ਉਲਟੇ ਸਿੱਧੇ ਕੁੰਡਿਆਂ ਵਾਲਾ ਬਾਰਡਰ ਬਣਾ ਲਓ ਜਾਂ ਕੋਈ ਵੀ ਬਾਰਡਰ ਤੁਸੀਂ ਜਿਹੜਾ ਵੀ ਬਣਾਉਣਾ ਚਾਹੁੰਦੇ ਹੋ ਬਣਾ ਲਵੋ ਤੇ ਬਾਰਡਰ ਬਣਾਉਣ ਤੋਂ ਬਾਅਦ ਆਪਣਾ ਡਿਜ਼ਾਈਨ ਜਿਹੜਾ ਤੁਸੀਂ ਸ਼ੁਰੂ ਕਰ ਸਕਦੇ ਜੇ। ਪਹਿਲੀ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾਉਣੀ ਆ। ਸਿੱਧੇ ਪਾਸਿਓਂ ਪਹਿਲੀ ਸਿਲਾਈ ਪੂਰੀ ਸਿੱਧੀ ਸਿੱਧੀ ਬਣਾ ਲਈ ਆ। ਹੁਣ ਆ ਗਏ ਅਸੀਂ ਉਲਟੇ ਪਾਸੇ ਤੇ ਉਲਟੇ ਪਾਸਿਓਂ ਜਿਹੜੀ ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਬਹੁਤ ਸੌਖਾ ਜਿਹਾ ਡਿਜ਼ਾਈਨ ਆ ਤੇ ਬਣਿਆ ਬਹੁਤ ਹੀ ਪਿਆਰਾ ਲੱਗਦਾ ਹੈ। ਉਲਟੀਆਂ ਸਿੱਧੀਆਂ ਹੀ ਸਿਲਾਈਆਂ ਚੜ੍ਹਨੀਆਂ ਨੇ, ਇਸ ਤੋਂ ਇਲਾਵਾ ਕੋਈ ਹੋਰ ਸਿਲਾਈ ਨਹੀਂ ਚੜ੍ਹਨੀ, ਸਿਰਫ ਉਲਟੀਆਂ ਔਰ ਸਿੱਧੀਆਂ ਸਿਲਾਈਆਂ ਚੜ੍ਹਦੀਆਂ ਜਾਣੀਆਂ ਨੇ। ਪਹਿਲੀ ਸਿਲਾਈ ਸਿੱਧੀ ਸਿੱਧੀ ਚੜ੍ਹਾ ਲਈ ਆ, ਦੂਸਰੀ ਸਿਲਾਈ ਜਿਹੜੀ ਉਲਟੇ ਪਾਸਿਓਂ ਉਲਟੀ ਉਲਟੀ ਚੜਾਵਾਂਗੇ ਤੇ ਬਿਲਕੁਲ ਰੈਡੀਮੇਡ ਲੁੱਕ ਦੇਵੇਗਾ ਇਹ ਡਿਜ਼ਾਈਨ। ਤੁਸੀਂ ਕਿਸੇ ਵੀ ਇਸ ਨੂੰ ਕਲਰ ਤੇ ਪਾ ਸਕਦੇ ਜੇ ਤੇ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਜੇ। ਇਹ ਵਾਲਾ ਡਿਜ਼ਾਈਨ ਤੁਸੀਂ ਬਲੈਕ ਤੇ ਵੀ ਪਾਓਗੇ ਤੇ ਬਲੈਕ ਤੇ ਵੀ ਬਹੁਤ ਹੀ ਸੋਹਣਾ ਲੱਗੇਗਾ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਸਵੈਟਰ ਲੱਗੇਗੀ ਇਹਦੇ ਨਾਲ। ਹੁਣ ਆਪਾਂ ਦੋ ਸਿਲਾਈਆਂ ਬਣਾ ਲਈਆਂ ਨੇ। ਹੁਣ ਤੀਸਰੀ ਸਿਲਾਈ ਦੇ ਵਿੱਚ ਵੇਖੋ ਆਪਾਂ ਕਿਸ ਤਰ੍ਹਾਂ ਕਰਨਾ ਹੈ। ਪਹਿਲਾ ਕੁੰਡਾ ਜਿਹੜਾ ਆਪਾਂ ਉਤਾਰ ਲਿਆ ਹੈ, ਅਗਲਾ ਕੁੰਡਾ ਸਿੱਧਾ ਬਣਾ ਲੈਣਾ। ਅਗਲਾ ਕੁੰਡਾ ਸਿੱਧਾ ਬਣਾ ਲਿਆ। ਉਸ ਤੋਂ ਬਾਅਦ ਵੇਖੋ ਇਹ ਨੀਚੇ ਤੁਹਾਨੂੰ ਇੱਕ ਉਲਟੀ ਵੱਟ ਨਜ਼ਰ ਆ ਰਹੀ ਹੈ, ਉਲਟੀ ਉਲਟੀ ਸਿਲਾਈ ਨਜ਼ਰ ਆ ਰਹੀ। ਇੱਥੋਂ ਆਪਾਂ ਇਸ ਤਰ੍ਹਾਂ ਕਰਕੇ ਇਹ ਵਾਲਾ ਜਿਹੜਾ ਧਾਗਾ ਇਹਨੂੰ ਤਾਂਹ ਚੁੱਕ ਲੈਣਾ ਤੇ ਇਹ ਵਾਲੇ ਕੁੰਡੇ ਦੇ ਨਾਲ ਲੈ ਕੇ ਤੇ ਦੋ ਕੁੰਡਿਆਂ ਤੋਂ ਇੱਕ ਕਰ ਦੇਣਾ। ਇੱਕ ਨੀਚੇ ਆਪਾਂ ਧਾਗਾ ਚੁੱਕਿਆ ਸੀ ਤੇ ਇੱਕ ਕੁੰਡਾ ਲੈ ਲਿਆ। ਸਿਰਫ ਇਹੀ ਆਪਾਂ ਦੋ ਕੁੰਡੇ ਰਿਪੀਟ ਕਰਦੇ ਜਾਣਾ, ਇੱਕ ਕੁੰਡਾ ਸਿੱਧਾ ਤੇ ਇੱਕ ਕੁੰਡਾ ਜਿਹੜਾ ਹੈ ਵੇਖੋ ਇੱਥੋਂ ਲੈ ਕੇ ਨਾਲ ਇਹਨੂੰ ਲੈ ਲੈਣਾ ਵਾ ਤੇ ਦੋ ਕੁੰਡਿਆਂ ਤੋਂ ਇੱਕ ਕਰ ਦੇਣਾ। ਬਣਾਉਣਾ ਸਿੱਧਾ ਹੀ ਆ। ਫਿਰ ਇੱਕ ਸਿੱਧਾ, ਫਿਰ ਦੋ ਤੋਂ ਇੱਕ, ਇੱਕ ਨੀਚੇ ਤੋਂ ਆਪਾਂ ਲੈ ਲੈਣਾ ਜਿਹੜਾ ਥੱਲੇ ਸਾਨੂੰ ਇਹ ਵੱਟ ਜੀ ਨਜ਼ਰ ਆ ਰਹੀ ਆ, ਇੱਥੋਂ ਆਪਾਂ ਕੁੰਡਾ ਇੱਕ ਲੈ ਲੈਣਾ। ਇੱਕ ਕੁੰਡਾ ਜਿਹੜਾ ਉਹ ਸਿੱਧਾ ਬਣਾਉਂਦੇ ਜਾਣਾ। ਇੱਕ ਸਿੱਧਾ ਬਣਾ ਲਿਆ, ਇੱਕ ਆ ਵੇਖੋ ਇਹ ਚੀਜ਼ ਲੈ ਲੈਣੀ ਹੈ ਨਾਲ, ਤੇ ਨਾਲ ਉੱਪਰਲਾ ਕੁੰਡਾ ਲੈ ਲੈਣਾ ਤੇ ਦੋ ਕੁੰਡਿਆਂ ਤੋਂ ਇੱਕ ਕਰ ਦੇਣਾ। ਬਸ ਇਹੀ ਰਿਪੀਟ ਕਰਦੇ ਜਾਣਾ ਹੈ। ਸਿਲਾਈ ਇਹ ਵੀ ਬਿਲਕੁਲ ਸਿੱਧੀ ਸਿੱਧੀ ਹੀ ਬਣਨੀ ਹੈ। ਇਹ ਆਪਾਂ ਤੀਸਰੀ ਸਿਲਾਈ ਬਣਾ ਰਹੇ ਹਾਂ। ਆ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹ ਬੁਣਦੇ ਜਾਣਾ। ਇੱਕ ਕੁੰਡਾ ਸਿੱਧਾ ਬਣਾਉਂਦੇ ਜਾਣਾ ਤੇ ਦੂਸਰਾ ਕੁੰਡਾ ਨਾਲ ਹੈ, ਨੀਚੋਂ ਇੱਕ ਧਾਗਾ ਲੈ ਲੈਣਾ ਆਪਾਂ ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਬੁਣਦੇ ਜਾਣਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਡਿਜ਼ਾਈਨ ਬਣ ਜਾਂਦਾ ਹੈ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਪੂਰੀ ਸਿਲਾਈ ਆਪਾਂ ਇਸੇ ਤਰੀਕੇ ਦੇ ਨਾਲ ਹੀ ਚੜਾਉਂਦੇ ਜਾਣਾ ਹੈ। ਇਸ ਤਰ੍ਹਾਂ ਦੇ ਸੌਖੇ ਸੌਖੇ ਡਿਜ਼ਾਈਨ ਜਿਹੜੇ ਬਿਗਨਰ ਆ ਉਹ ਵੀ ਬਹੁਤ ਆਸਾਨੀ ਦੇ ਨਾਲ ਬਣਾ ਲੈਂਦੇ ਆ। ਤੇ ਲਾਸਟ ਤੇ ਸਾਡੇ ਕੋਲ ਦੋ ਕੁੰਡੇ ਸਿੱਧੇ ਹੋਣਗੇ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਇਹ ਸਾਡੀ ਤੀਸਰੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਚੌਥੀ ਸਿਲਾਈ ਉਲਟੇ ਪਾਸਿਓਂ ਕੀ ਕਰਨਾ ਆਪਾਂ, ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਪਿਛਲੇ ਪਾਸੇ ਕਰ ਲੈਣਾ ਵਾ ਤੇ ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਉਲਟੇ ਪਾਸਿਓਂ। ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਲੈਣੀ ਆ ਉਲਟੇ ਪਾਸੇ ਤੋਂ ਆਪਾਂ। ਤੇ ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਣ ਵੀ ਜਲਦੀ ਜਲਦੀ ਜਾਂਦੇ ਨੇ, ਕਿਉਂਕਿ ਸਿੱਧਾ ਉਲਟਾ ਹੀ ਆਪਾਂ ਬਣਾਉਣਾ ਹੈ, ਕੋਈ ਵੀ ਕੁੰਡੇ ਉਲਟਾਉਣੇ ਨਹੀਂ ਆ ਜਾਂ ਕੋਈ ਜਾਲੀ ਨਹੀਂ ਪਾਉਣੀ, ਸਿਰਫ ਸਿੱਧਾ ਉਲਟਾ ਹੀ ਬਣਾਉਂਦੇ ਜਾਣਾ ਹੈ। ਇਹ ਚੌਥੀ ਸਿਲਾਈ ਹੁਣ ਆਪਾਂ ਬਣਾ ਲਈ ਆ, ਸਿੱਧੇ ਪਾਸਿਓਂ ਉਲਟੇ ਪਾਸਿਓਂ ਸਿੱਧੀ ਸਿੱਧੀ ਪਰਲੇ ਪਾਸੇ ਨੂੰ ਧਾਗਾ ਕਰਕੇ। ਹੁਣ ਇਹ ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਬਣ ਗਿਆ ਆ। ਤੇ ਇਸ ਤੋਂ ਬਾਅਦ ਆਪਾਂ ਡਿਜ਼ਾਈਨ ਜਿਹੜਾ ਅਗਲੀਆਂ ਚਾਰ ਸਿਲਾਈਆਂ ਦੇ ਵਿੱਚ ਚੇਂਜ ਕਰਨਾ ਆ, ਫਿਰ ਆਪਾਂ ਪੂਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਬਣਾਵਾਂਗੇ। ਇੱਕ ਵਾਰ ਡਿਜ਼ਾਈਨ ਸਾਡਾ ਬਣ ਗਿਆ ਆ, ਪੂਰੀ ਸਿਲਾਈ ਆਪਾਂ ਸਿੱਧੀ, ਫਿਰ ਉਲਟੇ ਪਾਸੇ ਉਲਟੀ, ਇਹ ਦੋਨੋਂ ਸਿਲਾਈਆਂ ਮੈਂ ਬਣਾ ਲਵਾਂ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੀ ਆ। ਇੱਕ ਸਿੱਧੀ ਔਰ ਇੱਕ ਉਲਟੀ ਸਿਲਾਈ ਆਪਾਂ ਬਣਾ ਲਈ ਆ। ਹੁਣ ਡਿਜ਼ਾਈਨ ਵੇਖੋ ਕਿਸ ਤਰ੍ਹਾਂ ਬਣਨਾ ਹੈ। ਜਦੋਂ ਪਹਿਲਾਂ ਆਪਾਂ ਡਿਜ਼ਾਈਨ ਬਣਾਇਆ ਸੀ ਉਦੋਂ ਆਪਾਂ ਪਹਿਲਾ ਕੁੰਡਾ ਉਤਾਰ ਕੇ ਤੇ ਫਿਰ ਇੱਕ ਕੁੰਡਾ ਸਿੱਧਾ ਬਣਾਇਆ ਸੀ। ਇੱਥੇ ਹੁਣ ਆਪਾਂ ਇਹ ਵਾਲਾ ਜਿਹੜਾ ਪਹਿਲਾ ਹੀ ਕੁੰਡਾ ਆ ਇਹਦੇ ਤੋਂ ਆਪਾਂ ਡਿਜ਼ਾਈਨ ਬਣਾਉਣਾ। ਵੇਖੋ ਇਹ ਇੱਥੋਂ ਆਪਾਂ ਚੁੱਕ ਲੈਣਾ ਤੇ ਨਾਲ ਇਹ ਲੈ ਲੈਣਾ ਤੇ ਦੋ ਕੁੰਡਿਆਂ ਤੋਂ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ। ਅੱਗੇ ਅਸੀਂ ਉਹੀ ਰਿਪੀਟ ਕਰਦੇ ਜਾਣਾ। ਫਿਰ ਵੇਖੋ ਇਹ ਚੁੱਕਣਾ ਆਪਾਂ ਨੀਚੋਂ, ਨਾਲ ਉੱਪਰਲਾ ਲੈਣਾ ਤੇ ਦੋ ਕੁੰਡਿਆਂ ਤੋਂ ਇੱਕ ਕਰ ਦੇਣਾ। ਅੱਗੇ ਆਪਾਂ ਪੂਰੀ ਸਿਲਾਈ ਦੇ ਵਿੱਚ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਹੈ।
ਅੱਠ ਸਲਾਈਆਂ ਦੇ ਵਿੱਚ ਡਿਜ਼ਾਈਨ ਉਸ ਤਰ੍ਹਾਂ ਬਣੇਗਾ ਤੇ ਵੈਸੇ ਚਾਰ ਸਲਾਈਆਂ ਦਾ ਡਿਜ਼ਾਈਨ ਆ ਜਿਹੜਾ ਆਪਾਂ ਫਿਰ ਬਾਅਦ ਵਿੱਚ ਚੇਂਜ ਕਰਕੇ ਬਣਾਉਣਾ ਹੁੰਦਾ ਚਾਰ ਸਲਾਈਆਂ ਦੇ ਵਿੱਚ, ਤੇ ਚਾਰ ਸਲਾਈਆਂ ਦੇ ਵਿੱਚ ਡਿਜ਼ਾਈਨ ਜਿਹੜਾ ਇੱਕ ਵਾਰ ਬਣ ਜਾਂਦਾ ਹੈ। ਇੱਕ ਵਾਰ ਆਪਾਂ ਉਹ ਵਾਲੇ ਕੁੰਡੇ ਤੇ, ਕਿਉਂਕਿ ਦੋ ਕੁੰਡੇ ਨੇ ਸਾਡੇ ਕੋਲ ਜਿਸ ਤਰ੍ਹਾਂ, ਤੇ ਇੱਕ ਵਾਰੀ ਉਹ ਵਾਲੇ ਕੁੰਡੇ ਤੇ ਬਣਾ ਲੈਣਾ, ਇੱਕ ਵਾਰੀ ਉਹ ਵਾਲੇ ਕੁੰਡੇ ਤੇ ਬਣਾ ਲੈਣਾ। ਡਿਜ਼ਾਈਨ ਸੇਮ ਤਰੀਕੇ ਦੇ ਨਾਲ ਹੀ ਬਣਨਾ ਹੈ, ਸਿਰਫ ਸਿੱਧਾ ਸਿੱਧਾ ਬੁਣਦੇ ਜਾਣਾ ਹੈ ਆਪਾਂ, ਸਿੱਧੀ ਸਿਲਾਈ ਹੀ ਬੁਣਨੀ ਹੈ। ਇੱਕ ਵਾਰ ਨੀਚੋਂ ਕੁੰਡਾ ਚੁੱਕ ਕੇ ਆਪਾਂ ਬੁਣ ਲੈਣਾ ਹੈ ਤੇ ਇੱਕ ਵਾਰ ਉੱਪਰੋਂ ਬੁਣ ਲੈਣਾ। ਇਸ ਤਰੀਕੇ ਦੇ ਨਾਲ ਪੂਰੀ ਸਿਲਾਈ ਆਪਾਂ ਬਣਾਉਂਦੇ ਜਾਣਾ ਹੈ। ਇੱਥੇ ਹੁਣ ਲਾਸਟ ਵਾਲੇ ਕੁੰਡੇ ਤੇ ਬਣੇਗਾ, ਪਿਛਲੀ ਸਿਲਾਈ ਦੇ ਵਿੱਚ ਲਾਸਟ ਵਾਲੇ ਕੁੰਡੇ ਤੇ ਨਹੀਂ ਹੀ ਬਣਿਆ। ਹੁਣ ਉਲਟੇ ਪਾਸਿਓਂ ਇਹ ਸਿਲਾਈ ਜਿਹੜੀ ਆਪਾਂ ਪੂਰੀ ਸਿੱਧੀ ਸਿੱਧੀ ਬਣਾਉਣੀ, ਪਿੱਛੇ ਨੂੰ ਧਾਗਾ ਕਰਕੇ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਬਾਕੀ ਸਾਰੇ ਕੁੰਡੇ ਆਪਾਂ ਦੂਸਰੇ ਪਾਸੇ ਧਾਗਾ ਕਰਕੇ ਪੂਰੀ ਸਿਲਾਈ ਸਿੱਧੀ ਸਿੱਧੀ ਬਣਾ ਲੈਣੀ ਹੈ। ਬਸ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਉਹ ਬਣਦਾ ਜਾਣਾ। ਜਦੋਂ ਤੁਸੀਂ ਡਿਜ਼ਾਈਨ ਸਟਾਰਟ ਕਰਨਾ ਤੇ ਇਸ ਤਰ੍ਹਾਂ ਉਲਟੇ ਪਾਸਿਓਂ ਪਹਿਲੋਂ ਇੱਕ ਸਿਲਾਈ ਜਿਹੜੀ ਆ ਉਹ ਤੁਸੀਂ ਸਿੱਧੀ ਸਿੱਧੀ ਬਣਾ ਲਓ, ਫਿਰ ਡਿਜ਼ਾਈਨ ਜਿਹੜਾ ਤੁਹਾਡਾ ਸਟਾਰਟ ਹੋਏਗਾ। ਵੀ ਉਲਟੇ ਪਾਸਿਓਂ ਤੋਂ ਸਿਲਾਈ ਸਿੱਧੀ ਬਣਾ ਲਓਗੇ ਜਿਸ ਤਰ੍ਹਾਂ ਇਹ ਬਣਾ ਰਹੇ ਹਾਂ ਆਪਾਂ, ਤੇ ਫਿਰ ਡਿਜ਼ਾਈਨ ਤੁਹਾਡਾ ਜਿਹੜਾ ਸਟਾਰਟ ਹੋ ਜਾਏਗਾ। ਤੇ ਬਹੁਤ ਹੀ ਸੌਖੇ ਤਰੀਕੇ ਦਾ ਡਿਜ਼ਾਈਨ ਆ, ਕੋਈ ਵੀ ਇਸ ਨੂੰ ਬੜੀ ਆਸਾਨੀ ਦੇ ਨਾਲ ਬਣਾ ਸਕਦਾ ਹੈ। ਵੇਖੋ, ਇਹੀ ਬਸ ਚਾਰ ਸਿਲਾਈਆਂ ਅਸੀਂ ਰਿਪੀਟ ਕਰਦੇ ਜਾਣਾ ਆ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਸਾਡਾ ਬਣ ਕੇ ਰੈਡੀ ਹੁੰਦਾ ਜਾਣਾ। ਬਹੁਤ ਹੀ ਪਿਆਰਾ ਲੱਗਦਾ ਹੈ ਡਿਜ਼ਾਈਨ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।